ਸਤਿ ਸ਼੍ਰੀ ਅਕਾਲ। ਬਠਿੰਡਾ ਪੁਲਿਸ ਨੇ ਅੱਜ ਇੱਕ ਚੋਰੀ ਦੀ ਅਹਿਮ ਵਾਰਦਾਤ ਦੇ ਮਾਮਲੇ ਨੂੰ ਸੁਲਝਾ ਲਿਆ ਹੈ। ਇਸ ਦੇ ਸਬੰਧ ਦੇ ਵਿੱਚ ਉੱਚ ਪੁਲਿਸ ਅਧਿਕਾਰੀਆਂ ਦੇ ਵੱਲੋਂ ਇੱਕ ਵਿਸ਼ੇਸ਼ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦਿੱਤੀ ਗਈ ਹੈ। ਤਾਂ ਇਸ ਤੇ ਗੱਲ ਕਰਦੇ ਹਾਂ। ਬਠਿੰਡਾ ਪੁਲਿਸ ਭਾਵੇਂ ਪਿਛਲੇ ਸਮੇਂ 'ਚ ਹੋਈਆਂ ਦਰਜਨ ਦੇ ਕਰੀਬ ਚੋਰੀ ਦੀਆਂ ਵਾਰਦਾਤਾਂ ਅਨਟ੍ਰੇਸ ਲਈ ਬੈਠੀ ਹੈ, ਪਰ ਬੀਤੇ ਕੁਝ ਦਿਨ ਪਹਿਲਾਂ ਬਠਿੰਡਾ ਦੇ ਪ੍ਰਤਾਪ ਨਗਰ 'ਚ ਇੱਕ ਸਰਾਫੇ ਦੀ ਦੁਕਾਨ ਤੇ ਹੋਈ ਚੋਰੀ ਦੀ ਵੱਡੀ ਵਾਰਦਾਤ ਨੂੰ ਪੁਲਿਸ ਨੇ ਸੁਲਝਾ ਲਿਆ। ਅੱਜ ਇਸ ਸੰਦਰਭ ਦੇ ਵਿੱਚ ਐਸਐਸਪੀ ਜੋਤੀ ਯਾਦਵ ਤੇ ਐਸਪੀ ਸਿਟੀ ਨਰਿੰਦਰ ਸਿੰਘ ਵੱਲੋਂ ਬਾਕਾਇਦਾ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਬਾਰੇ ਪੂਰੀ ਜਾਣਕਾਰੀ
ਹੁਣ ਤੁਹਾਡੇ ਫਲੈਸ਼ ਦਾ ਤਾਂ ਉਹ
ਚੋਰੀ ਦੀ ਇਸ ਵਾਰਦਾਤ ਨੂੰ ਲੈ ਕੇ ਪਿਛਲੇ ਸਮੇਂ ਦੇ ਵਿੱਚ ਕਾਫੀ ਜਿਹੜਾ ਹੰਗਾਮੇ ਦਾ ਪ੍ਰਦਰਸ਼ਨ ਉਸ ਵੇਲੇ ਹੋਇਆ ਸੀ, ਜਦੋਂ ਇਹ ਚੋਰੀ ਦੀ ਵਾਰਦਾਤ ਬਠਿੰਡਾ ਦੇ ਪ੍ਰਤਾਪ ਨਗਰ ਦੇ ਇੱਕ ਸਰਾਫੇ ਦੀ ਦੁਕਾਨ ਤੇ ਵਾਪਰੀ ਸੀ ਤੇ ਪੁਲਿਸ ਵੱਲੋਂ ਆਖਿਰ ਇਸ ਚੋਰੀ ਦੀ ਵਾਰਦਾਤ ਦਾ ਪਰਦਾ ਫਾਸ਼ ਕਰ ਦਿੱਤਾ ਹੈ। ਨਾਲੋਂ ਨਾਲ ਇੱਕ ਗਰੋਹ ਨੂੰ ਵੀ ਬੇਨਕਾਬ ਕੀਤਾ ਹੈ, ਜੋ ਕਹਿ ਲਈਏ ਸਟੇਟ ਤੋਂ ਬਾਹਰ ਤੋਂ ਆਪਰੇਟ ਹੁੰਦਾ ਸੀ, ਅਜਿਹਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ। 14 ਜਨਵਰੀ ਦੀ ਰਾਤ ਨੂੰ ਪ੍ਰਤਾਪ ਨਗਰ ਦੇ ਪਾਰਸ ਜਵੈਲਰਸ ਨਾਮ ਦੇ ਸਰਾਫੇ ਦੀ ਦੁਕਾਨ ਤੇ ਚੋਰੀ ਹੋਈ ਸੀ, ਜਿੱਥੇ ਕਿਲੋਆਂ ਦੇ ਹਿਸਾਬ ਦੇ ਨਾਲ ਚਾਂਦੀ ਚੋਰੀ ਹੋਈ ਸੀ ਤੇ ਹੋਰ ਨਕਦੀ ਵਗੈਰਾ ਵੀ ਗਹਿਣੇ ਜਿਹੜੇ ਸੀ ਉਹ ਚੋਰੀ ਹੋਣ ਦੀ ਖਬਰ ਉਸ ਵੇਲੇ ਨਸ਼ਰ ਹੋਈ ਸੀ ਤੇ ਪੁਲਿਸ ਕੋਲ FIR ਦਰਜ ਹੋਈ ਤੇ ਉਸ ਤੋਂ ਬਾਅਦ ਪ੍ਰਦਰਸ਼ਨ ਵੀ ਜ਼ੋਰਦਾਰ ਤਰੀਕੇ ਨਾਲ ਹੋਏ, ਪਰ ਜਿਹੜਾ ਇਸ ਨੂੰ ਸੁਲਝਾਉਂਦਿਆਂ ਸੁਲਝਾਉਂਦਿਆਂ ਪੁਲਿਸ ਨੂੰ ਜਿਹੜਾ ਇੱਕ ਮਹੀਨੇ ਦੇ ਕਰੀਬ ਸਮਾਂ ਲੱਗਿਆ ਤੇ ਅੱਜ ਆਖਿਰ ਇੱਕ ਸਫਲਤਾ ਹੱਥ ਲੱਗੀ ਹੈ। ਚਾਰ ਜਿਹੜੇ ਮੁਲਜ਼ਮ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਇਹਨਾਂ ਦੇ ਕੋਲੋਂ 7 ਕਿਲੋ ਚਾਂਦੀ ਬਰਾਮਦ ਹੋਣ ਦਾ ਵੀ ਪੁਲਿਸ ਨੇ ਖੁਲਾਸਾ ਕੀਤਾ ਹੈ। ਤਾਂ ਇਸ ਦੇ ਤਾਰ ਜਿਹੜੇ ਸੀ, ਪੂਰੀ ਵਾਰਦਾਤ ਦੇ ਤਾਰ ਜੁੜੇ ਰਾਜਸਥਾਨ ਤੱਕ, ਮੱਧ ਪ੍ਰਦੇਸ਼ ਤੱਕ, ਅਜਿਹਾ ਪੁਲਿਸ ਅਧਿਕਾਰੀਆਂ ਦੇ ਵੱਲੋਂ ਦੱਸਿਆ ਗਿਆ। ਤੇ ਪੁਲਿਸ ਅਧਿਕਾਰੀਆਂ ਦੇ ਦੱਸਣ ਅਨੁਸਾਰ ਇਹ ਕਾਰਾ ਇੱਕ ਚਲਦੇ ਫਿਰਦੇ ਚੋਰ ਗਰੋਹ ਦਾ ਸੀ, ਜਿਸ ਤੱਕ ਪਹੁੰਚਣ ਦੇ ਲਈ ਪੰਜਾਬ, ਹਰਿਆਣਾ ਦੇ ਵੱਖੋ ਵੱਖ ਸ਼ਹਿਰਾਂ ਜਿਵੇਂ ਹੁਸ਼ਿਆਰਪੁਰ, ਗੁਰਦਾਸਪੁਰ, ਜਲੰਧਰ, ਫਿਰੋਜ਼ਪੁਰ ਤੇ ਹਰਿਆਣਾ ਦੇ ਜੀਂਦ, ਕਰਨਾਲ, ਮੇਵਾਤ, ਰੇਵਾੜੀ ਤੱਕ ਜਿਹੜੀ ਪੁਲਿਸ ਨੂੰ ਤਫਤੀਸ਼ ਕਰਨੀ ਪਈ ਹੈ ਤੇ ਇਸ ਦਾ ਦਾਇਰਾ ਯਾਨੀ ਦੋ ਸਟੇਟਾਂ ਤੱਕ ਫੈਲਿਆ ਤੇ ਉਸ ਤੋਂ ਬਾਅਦ ਇਸ ਦੇ ਤਾਰ ਜਿਹੜੇ ਨੇ ਰਾਜਸਥਾਨ ਤੇ ਮੱਧ ਪ੍ਰਦੇਸ਼ ਤੱਕ ਜੁੜਦੇ ਗਏ। ਤੇ ਪੁਲਿਸ ਅਧਿਕਾਰੀਆਂ ਦੇ ਹੋਰ ਦੱਸਣ ਅਨੁਸਾਰ ਰਾਜਸਥਾਨ ਦੇ ਜ਼ਿਲ੍ਹਾ ਕੋਟਾ ਦੇ ਰਹਿਣ ਵਾਲੇ ਅਨਿਲ ਅੰਪੁੜੀ ਨੇ ਬਰਨਾਲਾ ਨਿਵਾਸੀ ਗੋਬਿੰਦਾ ਓਮੀ ਉਰਫ ਟਾਈਗਰ ਅਤੇ ਅਹਿਮਦਗੜ੍ਹ ਨਿਵਾਸੀ ਵਿਕਰਮ ਵਰਮਾ ਨਾਲ ਮਿਲ ਕੇ 10-12 ਜਿਹੜਾ ਵਿਅਕਤੀਆਂ ਦਾ ਇੱਕ ਗਰੋਹ ਬਣਾਇਆ ਹੋਇਆ ਸੀ ਤੇ ਇਸ ਗਰੋਹ ਦੇ ਵਿੱਚ ਵਿਅਕਤੀ ਬੰਦੇ ਹੀ ਨਹੀਂ ਬਲਕਿ ਔਰਤਾਂ ਵੀ ਸ਼ਾਮਲ ਸੀ। ਜਿਸ ਤਰ੍ਹਾਂ ਕਿ ਜੋ CCTV Bathinda ਦੀ ਵਾਰਦਾਤ ਦੀ ਸਾਹਮਣੇ ਆਈ ਸੀ, ਉਸ ਦੇ ਵਿੱਚ ਵੀ ਵੇਖਿਆ ਗਿਆ ਕਿ ਔਰਤਾਂ ਅਤੇ ਬੰਦੇ ਦੋਵੇਂ ਜਿਹੜੇ ਸੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਤੇ ਅਜਿਹਾ ਹੀ ਇਸ ਦੇ ਖੁਲਾਸੇ ਦੇ ਵਿੱਚ ਵੀ ਸਾਹਮਣੇ ਆਇਆ।
ਕਿ ਇਹ ਗਰੋਹ ਇਹ ਚਾਰੇ ਵਿਅਕਤੀ ਚਲਾਉਂਦੇ ਸੀ, ਜੋ ਹੁਣ ਤੱਕ ਪੁਲਿਸ ਦੀ ਪਕੜ ਦੇ ਵਿੱਚ ਆ ਚੁੱਕੇ ਨੇ ਤੇ ਬਾਕੀਆਂ ਦੀ ਗ੍ਰਿਫਤਾਰੀ ਅਜੇ ਬਾਕੀ ਹੈ, ਯਾਨੀ ਬਾਕੀ ਅਜੇ ਫਰਾਰ ਨੇ। ਤਾਂ ਕੁੱਲ ਮਿਲਾ ਕੇ ਗੱਲ ਕੀਤੀ ਜਾਵੇ ਤਾਂ ਹੁਣ ਤੱਕ ਜਿਹੜੇ ਚਾਰ ਵਿਅਕਤੀ ਇਸ ਚਾਰ ਮੁਲਜ਼ਮ ਪੁਲਿਸ ਨੇ ਗ੍ਰਿਫਤਾਰ ਕਰ ਲਏ ਨੇ, ਜਦੋਂ ਕਿ ਉਹਨਾਂ ਦੇ ਕੋਲੋਂ 7 ਕਿਲੋ ਚਾਂਦੀ ਵੀ ਬਰਾਮਦ ਹੋਈ ਹੈ ਤੇ ਇਸ ਦੇ ਨਾਲ ਹੀ ਹੋਰ ਅਜੇ ਤਫਤੀਸ਼ ਜਾਰੀ ਹੈ। ਤੇ ਹੁਣ ਇਸ ਦੇ ਸੰਬੰਧ ਦੇ ਵਿੱਚ ਜੋ ਦਿਲਚਸਪ ਪਹਿਲੂ ਸਾਹਮਣੇ ਆਇਆ, ਉਹ ਦਿਲਚਸਪ ਪਹਿਲੂ ਕੀ ਸੀ? ਉਹ ਦਿਲਚਸਪ ਪਹਿਲੂ ਹੈ ਕਿ ਇਹ ਜਿਹੜਾ ਗਰੋਹ ਹੈ, ਇੱਕ ਚੱਲਦਾ ਗਰੋਹ ਹੈ, ਚੱਲਦਾ ਫਿਰਦਾ ਗਰੋਹ ਹੈ। ਇੱਕ ਥਾਂ ਤੇ ਵਾਰਦਾਤ ਨੂੰ ਅੰਜਾਮ ਨਹੀਂ ਦਿੰਦਾ ਸੀ ਔਰ ਇਹ ਵਾਰਦਾਤ ਨੂੰ ਅੰਜਾਮ ਦਿੰਦਾ ਸੀ ਜਿੱਥੇ ਸ਼ਹਿਰ ਦੇ ਵਿੱਚ ਕੋਈ ਵੱਡਾ ਮੇਲਾ ਲੱਗਿਆ ਹੈ ਤੇ ਉਸ ਕੋਈ ਵੱਡਾ ਸਮਾਗਮ ਚੱਲ ਰਿਹਾ, ਤਾਂ ਉੱਥੇ ਇਹ ਕੁਝ ਦਿਨਾਂ ਲਈ ਰੁਕਦੇ ਸੀ ਤੇ ਉੱਥੇ ਕੰਮ ਕਰਦੇ ਸੀ ਗੁਬਾਰੇ ਵੇਚਣ ਦਾ। ਤੇ ਇਹਨਾਂ ਦੇ ਵਿੱਚ ਸ਼ਾਮਲ ਜਿਹੜੀਆਂ ਗਰੋਹ ਦੇ ਵਿੱਚ ਔਰਤਾਂ ਸੀ, ਉਹ ਵੀ ਗੁਬਾਰੇ ਵੇਚਣ ਦਾ ਕੰਮ ਕਰਦੀਆਂ ਸੀ ਤੇ ਇਹ ਜਿਹੜੇ ਵਿਅਕਤੀ ਸੀ, ਇਹ ਵੀ ਗੁਬਾਰੇ ਵੇਚਣ ਦਾ ਕੰਮ ਕਰਦੇ ਸੀ। ਤੇ ਨਾਲੋਂ ਨਾਲ ਇਹ ਉਸ ਇਲਾਕੇ ਦੇ ਵਿੱਚ ਇੱਕ ਸਪੌਟ ਚੁਣਦੇ ਸੀ, ਕੋਈ ਦੁਕਾਨ ਜਾਂ ਮਤਲਬ ਘਰ ਇਹੋ ਜਿਹਾ ਚੁਣਦੇ ਸੀ ਜਿੱਥੇ ਉਹ ਚੋਰੀ ਦੀ ਵਾਰਦਾਤ ਨੂੰ ਜਿਹੜਾ ਅੰਜਾਮ ਦੇ ਸਕਣ, ਇੱਕ ਵੱਡਾ ਹੱਥ ਮਾਰ ਕੇ ਉੱਥੋਂ ਖਿਸਕ ਸਕਣ। ਤੇ ਇਸੇ ਤਰ੍ਹਾਂ ਹੀ ਇਹ ਕਰਦੇ ਸੀ, ਯਾਨੀ ਜਿੱਥੇ ਕੋਈ ਮੇਲਾ ਹੁੰਦਾ ਸੀ ਤਾਂ ਉੱਥੇ ਪਹਿਲਾਂ ਰੇਕੀ ਕਰਦੇ ਸੀ ਤੇ ਮੇਲਾ ਜਦੋਂ ਖਤਮ ਹੁੰਦਾ ਸੀ ਤਾਂ ਇਹ ਆਪਣਾ ਮੇਲਾ ਲੁੱਟ ਕੇ ਅੱਗੇ ਰਫੂ ਚੱਕਰ ਹੋ ਜਾਂਦੇ ਸੀ। ਬਿਲਕੁਲ ਇਸੇ ਤਰ੍ਹਾਂ ਬਠਿੰਡਾ ਦੇ ਵਿੱਚ ਕੀਤਾ, ਪਹਿਲਾਂ ਕਈ ਦਿਨ ਰੇਕੀ ਕੀਤੀ ਤੇ ਉਸ ਤੋਂ ਬਾਅਦ ਰੇਕੀ ਕਰਨ ਤੋਂ ਬਾਅਦ ਇਹਨਾਂ ਨੇ ਇਸ ਸਰਾਫੇ ਦੀ ਦੁਕਾਨ ਤੇ ਇੱਕ ਵੱਡੀ ਚੋਰੀ ਦੀ ਵਾਰਦਾਤ ਨੂੰ ਰਾਤ ਸਮੇਂ ਅੰਜਾਮ ਦਿੱਤਾ, 14 ਤੇ 15 ਜਨਵਰੀ ਦੀ ਰਾਤ ਨੂੰ, ਤੇ ਇੱਥੋਂ ਰਫੂ ਚੱਕਰ ਹੋ ਗਏ। ਤੇ ਪੁਲਿਸ ਨੇ ਆਖਿਰ ਇਸ ਪੂਰੇ ਮਾਮਲੇ ਦਾ ਪਰਦਾਫਾਸ਼ ਕਰ ਦਿੱਤਾ ਹੈ। ਤਾਂ ਸੁਣਾ ਦਿੰਦੇ ਹਾਂ ਐਸਐਸਪੀ ਜੋਤੀ ਯਾਦਵ ਦਾ ਕੀ ਕਹਿਣਾ ਸੀ।
ਜਦੋਂ ਮੁੱਢਲੀ ਸਾਡੀ ਤਫਤੀਸ਼ ਹੋਈ ਤੇ ਸਾਨੂੰ ਪਤਾ ਲੱਗਿਆ ਕਿ ਇੱਕ ਗਰੁੱਪ ਸੀਗਾ, 13-14 ਪਰਸਨ ਅਣਪਛਾਤੇ ਵਿਅਕਤੀ ਸੀਗੇ, ਮੋਸਟਲੀ ਦੇ ਫੇਸਿਸ ਕਵਰਡ ਸੀਗੇ। ਤੇ ਜਦੋਂ ਅਸੀਂ ਇਹਦੀ ਤਫਤੀਸ਼ ਸ਼ੁਰੂ ਕੀਤੀ, ਆਸ-ਪਾਸ ਦੇ ਕੈਮਰਾਸ ਚੈੱਕ ਕੀਤੇ ਤੇ ਸਾਨੂੰ ਕੁਝ-ਕੁਝ ਜੋ ਇਨੀਸ਼ੀਅਲ ਸਾਨੂੰ ਕਲੂਜ਼ ਮਿਲਣੇ ਸ਼ੁਰੂ ਹੋਏ ਤੇ ਸਾਨੂੰ ਪਤਾ ਲੱਗਿਆ ਕਿ ਆ ਟ੍ਰੇਨ ਰਾਹੀਂ ਪ੍ਰੋਬਬਲੀ ਆਏ ਸੀਗੇ ਤੇ ਕੁਝ ਇੱਕ ਜੁਗਾੜੂ ਟਾਈਪ ਕੀ ਰੇਹੜੀ ਵੀ ਕਿਸੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਸਾਨੂੰ ਦਿਖਾਈ ਦਿੰਦੀ ਹੈ। ਉਦੋਂ ਬਾਅਦ ਕਿਉਂਕਿ ਸਿਮਿਲਰ ਚੋਰੀਆਂ ਕਈ ਸਾਰੇ ਜ਼ਿਲ੍ਹਿਆਂ ਦੇ ਵਿੱਚ, ਜਿਹਦੇ ਵਿੱਚ ਮੇਨਲੀ ਗੁਰਦਾਸਪੁਰ, ਜਗਰਾਉਂ, ਮੁਕੇਰੀਆਂ ਦੇ ਵਿੱਚ, ਰੂਪਨਗਰ ਤੇ ਫਿਲੌਰ, ਫਗਵਾੜਾ ਦੇ ਵਿੱਚ ਕੁਝ ਚੋਰੀਆਂ ਹੋਈ ਸੀਗੀਆਂ, ਜੋ ਸਿਮਿਲਰ ਇਦਾਂ ਦਾ ਗਿਰੋਹ ਸੀਗਾ। ਉਹਨਾਂ ਨੇ ਵੀ ਜੂਲਰ ਸ਼ਾਪਸ ਨੂੰ ਹੀ ਉਹਦੇ ਉੱਪਰ ਹੀ ਅਟੈਂਪਟ ਵੀ ਕੀਤਾ, ਕਿਸੇ ਜਗ੍ਹਾ ਕਿਸੇ ਜਗ੍ਹਾ ਚੋਰੀਆਂ ਹੋਈ ਸੀਗੀਆਂ ਤੇ ਇਦਾਂ ਦੀ ਘਟਨਾਵਾਂ ਉਸ ਟਾਈਮ ਤੇ ਕਈ ਸਾਰੇ ਜ਼ਿਲ੍ਹਿਆਂ 'ਚ ਹੋ ਚੁੱਕੀ ਸੀਗੀ। ਤੇ ਅਸੀਂ ਫਿਰ ਉਹ ਉੱਥੇ ਵੀ ਜੋ ਜੋ ਤਫਤੀਸ਼ ਕੀਤੀ ਗਈ ਸੀਗੀ, ਕੰਸਰਨਡ ਜੋ ਜ਼ਿਲ੍ਹੇ ਹੈ ਉਹਨਾਂ ਦੇ ਨਾਲ ਵੀ ਅਸੀਂ ਟਾਈ ਅਪ ਕੀਤਾ। ਤੇ ਇਹਦੇ ਨਾਲ ਨਾਲ ਜਦੋਂ ਅਸੀਂ ਸਾਰੀ ਸਾਰੀ ਆ ਟ੍ਰੇਲਸ ਨੂੰ ਐਸਟੈਬਲਿਸ਼ ਕਰਦੇ ਗਏ ਤੇ ਅਸੀਂ ਪਹੁੰਚੇ ਇੱਕ ਐਮਪੀ ਬੇਸਡ ਗੈਂਗ ਦਾ ਸਾਨੂੰ ਇੱਕ ਕਲੂ ਮਿਲਣਾ ਸ਼ੁਰੂ ਹੋਇਆ ਤੇ ਅਸੀਂ ਸ਼ਿਵਪੁਰੀ ਐਮਪੀ ਦੀ ਇੱਕ ਕੋਈ ਗੈਂਗ ਸੀਗੀ ਜਿਹਦਾ ਸਾਨੂੰ ਥੋੜਾ ਬਹੁਤ ਕਲੂ ਲੱਗਿਆ ਤੇ ਸਾਨੂੰ ਜੋ ਫਰਸਟ ਬ੍ਰੇਕ ਥਰੂ ਮਿਲੀ, ਇੱਕ ਅਨਿਲ ਨਾਂ ਦਾ ਪਰਸਨ ਜਿਹੜਾ ਕਿ ਹਾਲ ਕੀ ਘੜੀ 'ਚ ਇੱਥੇ ਰਹਿ ਰਿਹਾ ਸੀਗਾ। ਇਹਨਾਂ ਦਾ ਜੋ ਗਿਰੋਹ, ਉਹਦੇ ਬਾਰੇ ਮੈਂ ਤੁਹਾਨੂੰ ਬਾਅਦ 'ਚ ਦੱਸੂੰਗੀ, ਬਟ ਆ ਜੋ ਅਨਿਲ ਨਾਂ ਦਾ ਪਰਸਨ ਹੈਗਾ, ਉਹ ਰਹਿ ਰਿਹਾ ਸੀਗਾ ਰਾਜਸਥਾਨ ਕੋਟਾ, ਬਟ ਅੱਜ ਜਗਰਾਉਂ ਵਿਖੇ ਸਾਨੂੰ ਮਿਲਿਆ ਤੇ ਇਹਨੂੰ ਜਦੋਂ ਅਰੈਸਟ ਕੀਤਾ ਗਿਆ, ਇਹਦੇ ਨਾਲ ਦੇ ਸਾਥੀਆਂ ਦੀ ਵੀ ਅਰੈਸਟ ਫਿਰ ਜਗਰਾਉਂ ਤੋਂ ਹੋਈ, ਜਿਹਦੇ ਵਿੱਚ ਮੇਨਲੀ ਇੱਕ ਓਮੀ ਨਾਂ ਦਾ ਪਰਸਨ ਹੈ, ਗੋਵਿੰਦਾ ਨਾਂ ਦਾ, ਜੋ ਦੋਨੋਂ ਭਰਾ ਸੀਗੇ। ਆ ਸਾਰੇ ਕੇ ਸਾਰੇ ਹੀ ਮੱਧ ਪ੍ਰਦੇਸ਼ ਸ਼ਿਵਪੁਰੀ ਦੇ ਹੀ ਰਹਿਣ ਵਾਲੇ ਸੀਗੇ ਤੇ ਸਾਡਾ ਜੋ ਇਨੀਸ਼ੀਅਲ ਜੋ ਸਾਨੂੰ ਕਲੂ ਮਿਲ ਰਹੇ ਸੀਗੇ, ਉਹ ਫਿਰ ਸਾਡਾ ਕਨਫਰਮ ਹੋ ਗਿਆ। ਤੇ ਅਸੀਂ ਜਦੋਂ ਇਹਨਾਂ ਦੀ ਸਰਚ, ਇਹਨਾਂ ਦੇ ਜੋ ਪੁੱਛਗਿੱਛ ਕੀਤੀ, ਉਦੋਂ ਬਾਅਦ ਫਿਰ ਸਾਡੀ ਟੀਮਾਂ ਵੱਖਰੇ ਵੱਖਰੇ ਸਟੇਟ ਤੱਕ ਵੀ ਗਈ ਹੈ। ਹਰਿਆਣਾ ਦੇ ਵਿੱਚ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਕਰਨਾਲ, ਜੀਂਦ, ਰਿਵਾੜੀ, ਨਾਰਨੌਲ, ਮਹਿੰਦਰਗੜ੍ਹ, ਇੱਥੇ ਮੇਵਾਤ, ਇੱਥੇ ਵੀ ਸਾਡੀ ਸਰਚ ਪਾਰਟੀਆਂ ਗਈ ਤੇ ਨਾਰਨੌਲ ਤੋਂ ਇੱਕ ਜੁਗਾੜੂ ਰੇਹੜੀ ਜੋ ਸਾਡੇ ਇੱਕ ਸੀਸੀਟੀਵੀ ਫੁਟੇਜ ਦੇ ਵਿੱਚ ਆਂਦੀ ਹੈਗੀ, ਉਹਨੂੰ ਰਿਕਵਰ ਕੀਤਾ ਗਿਆ। ਤੇ ਇਹਨਾਂ ਦੀ ਫਿਰ ਪੁੱਛਤਾਛ ਤੋਂ ਅੱਗੇ ਪਤਾ ਲੱਗਿਆ ਕਿ ਇਹਨਾਂ ਦਾ ਜੋ ਇੱਕ ਮੋਡਸ ਆਪਰੈਂਡੀ ਸੀਗਾ, ਉਹ ਆ ਸੀਗਾ ਕਿ ਜੋ ਇਹ ਮੱਧ ਪ੍ਰਦੇਸ਼ ਦਾ ਜੋ ਪੂਰਾ ਗਿਰੋਹ ਹੈ, ਇਹਨਾਂ ਦੇ ਕੁਝ ਜੋ ਆਪਣੇ ਫੈਮਿਲੀ ਦੇ ਜਾਂ ਰਿਲੇਟਿਵਸ ਇੱਥੇ ਰਹਿੰਦੇ ਹੈ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ, ਤੇ ਜੋ ਇੱਥੇ ਰਹਿੰਦੇ ਹੈ ਉਹ ਉਹਨਾਂ ਨੂੰ ਲੌਜਿਸਟੀਕਲ ਸਪਲਾਈ ਵੀ ਪ੍ਰੋਵਾਈਡ ਕਰਦੇ ਸੀਗੇ ਤੇ ਰੈਕੀ ਕਰਕੇ ਉਹਨਾਂ ਨੂੰ ਟਾਰਗੇਟਸ ਦਿੰਦੇ ਸੀਗੇ। ਤੇ ਜਦੋਂ ਇੱਕ ਵਾਰ ਟਾਰਗੇਟ ਫਿਕਸ ਹੋ ਜਾਂਦਾ ਸੀਗਾ ਤੇ ਜੋ ਬਾਕੀ ਗਿਰੋਹ ਦੇ ਮੈਂਬਰਸ ਹੈ, ਉਹ ਟ੍ਰੇਨ ਦੇ ਰਾਹੀਂ, ਫਿਰ ਅੱਗੇ ਕਈ ਵਾਰੀ ਬੱਸਸ ਦੇ ਰਾਹੀਂ ਆਪਣੇ ਟਾਰਗੇਟ ਏਰੀਆ ਤੱਕ ਪਹੁੰਚਦੇ ਤੇ ਜਿੱਥੇ ਉਹਨਾਂ ਨੂੰ ਟਾਰਗੇਟ ਮਿਲਦਾ ਸੀਗਾ, ਉਸ ਤੋਂ ਕੁਝ ਦੂਰੀ 'ਤੇ ਉਤਰ ਕੇ ਪੈਦਲ ਜਾ ਕੇ ਤੇ ਕੌਨਸ਼ੀਅਸਲੀ ਸੀਸੀਟੀਵੀਜ਼ ਤੋਂ ਬਚਦੇ ਹੋਏ ਉੱਥੇ ਜੋ ਆਪਣੇ ਟਾਰਗੇਟ ਸ਼ਾਪਸ ਹੁੰਦੀਆਂ ਹੈ, ਉੱਥੇ ਜਾ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਸੀਗੇ। ਤੇ ਆ ਜੋ ਗਿਰੋਹ ਹੈਗਾ, ਇਹਨਾਂ ਨੇ ਦੋ ਤਿੰਨ ਚੀਜ਼ਾਂ ਦਾ ਫਾਇਦਾ ਉਠਾ ਕੇ ਆਪਣੇ ਆਪ ਨੂੰ ਹੁਣ ਤੱਕ ਬਚਾ ਕੇ ਰੱਖਿਆ ਸੀਗਾ। ਇੱਕ ਤਾਂ ਇਹਨਾਂ ਨੇ ਜਿੰਨੀ ਵੀ ਵਾਰਦਾਤਾਂ ਕੀਤੀਆਂ, ਜੋ ਮੈਂ ਤੁਹਾਨੂੰ ਪਹਿਲਾਂ ਦੱਸੀ ਹੈ, ਉਹ ਸਾਰੀ ਕੀ ਸਾਰੀ ਜਦੋਂ ਫੌਗੀ ਸੀਜ਼ਨ ਸ਼ੁਰੂ ਹੋਇਆ ਤੇ ਗਹਿਰੀ ਧੁੰਦ ਹੁੰਦੀ ਸੀਗੀ, ਉਸ ਵੇਲੇ ਸਾਰੀ ਸਾਰੀ ਵਾਰਦਾਤਾਂ ਨੂੰ ਅੰਜਾਮ ਦਿੱਤਾ ਗਿਆ ਤਾਂ ਕਿ ਕਿੱਥੇ ਅਗਰ ਕਿਸੇ ਸੀਸੀਟੀਵੀ ਕੈਮਰਾ ਲੱਗਿਆ ਵੀ ਹੋਏ ਤਾਂ ਇਹਨਾਂ ਦੀ ਪਛਾਣ ਨਾ ਹੋ ਪਾਏ। ਦੂਸਰਾ, ਇਹਨਾਂ ਨੇ ਜੋ ਪਬਲਿਕ ਇਵੈਂਟਸ ਹੁੰਦੇ, ਜਿਵੇਂ ਕਿ ਮੇਲੇ ਵਗੈਰਾ ਲੱਗਦੇ ਹੈ, ਉਹਦੀ ਇਹਨਾਂ ਨੇ ਯੂਜ਼ ਕਾਫੀ ਕੀਤੀ। ਤੇ ਜਿਵੇਂ ਇਹਨਾਂ ਨੇ ਜੋ ਜਗਰਾਉਂ ਵਾਲੇ ਪਾਸੇ ਜਾਂ ਜੋ ਰੋਪੜ ਦੇ ਵਿੱਚ ਜਾਂ ਈਵਨ ਸਮਰਾਲਾ ਦੇ ਵਿੱਚ ਇੱਕ ਅਟੈਂਪਟ ਇਹਨਾਂ ਨੇ ਕੀਤਾ ਸੀਗਾ, ਉਹ ਇਹਨਾਂ ਨੇ ਜੋੜ ਮੇਲਾ ਦੇ ਵੇਲੇ ਕੀਤਾ ਸੀਗਾ। ਔਰ ਇੱਥੇ ਜੋ ਸਾਡੇ ਏਰੀਆ ਦੇ ਵਿੱਚ ਜੋ ਹੋਈ, ਉਹ ਮੁਕਤਸਰ ਜੋ ਮਾਘੀ ਮੇਲਾ ਲੱਗ ਰਿਹਾ ਸੀਗਾ, ਉਹਦੇ ਟਾਈਮ ਦੇ ਅਰਾਊਂਡ ਆ ਵਾਰਦਾਤ ਹੋਈ। ਆ ਕੀ ਕਰਦੇ ਸੀਗੇ ਕਿ ਕੁਝ ਇਹਨਾਂ ਦੇ ਗਰੁੱਪ ਦੇ ਮੈਂਬਰਸ, ਮੇਲ ਫੀਮੇਲ ਦੋਨੋਂ, ਉਹ ਗੁਬਾਰੇ ਵਗੈਰਾ ਵੇਚਣ ਦਾ ਕੰਮ ਕਰਨ ਲੱਗ ਜਾਂਦੇ ਸੀਗੇ। ਉਸ ਗੁਬਾਰੇ ਵੇਚਣ ਦੀ ਆੜ ਦੇ ਵਿੱਚ ਇਹ ਏਰੀਆ ਦੀ ਰੈਕੀ ਕਰਦੇ ਤੇ ਦੇਖਦੇ ਕਿ ਕਿੱਥੇ ਸਿਕਿਉਰਿਟੀ ਗਾਰਡਸ ਵਗੈਰਾ ਨਹੀਂ ਹੁੰਦੇ ਕਿਸ ਜੁਐਲਰ ਸ਼ਾਪ ਦੇ ਉੱਪਰ, ਤੇ ਉੱਥੇ ਫਿਰ ਇਹ ਟਾਰਗੇਟ ਆਪਣਾ ਬਣਾ ਕੇ ਫਿਰ ਆਪਣੇ ਜੋ ਗਿਰੋਹ ਦੇ ਬਾਕੀ ਮੈਂਬਰਸ ਹੈ ਉਹਨਾਂ ਨੂੰ ਇਨਫੋਰਮੇਸ਼ਨ ਦੇ ਦਿੰਦੇ ਸੀਗੇ, ਕਿਉਂਕਿ ਬੜਾ ਤਰੀਕੇ ਨਾਲ ਹੀ ਆਉਂਦੇ ਸੀਗੇ ਤੇ ਫੋਨਸ ਵਗੈਰਾ ਆਪਣੇ ਕਹੀਂ ਰੱਖ ਕੇ, ਜੋ ਇਹਨਾਂ ਦਾ ਲੋਕਲ ਜੋ ਕੰਟੈਕਟਸ ਹੁੰਦਾ ਹੈ ਉਹਦੇ ਕੋਲ ਫੋਨ ਬੰਦ ਕਰਕੇ ਉਹਦੇ ਕੋਲ ਰੱਖ ਦਿੰਦੇ ਸੀਗੇ ਤਾਂ ਕਿ ਟੈਕਨੀਕਲੀ ਇਹਨਾਂ ਨੂੰ ਟਰੇਸ ਆਊਟ ਨਾ ਕੀਤਾ ਜਾ ਸਕੇ। ਬਟ
ਤਾਂ ਜ਼ਾਹਿਰ ਹੈ ਪੁਲਿਸ ਨੇ ਇਸ ਚੋਰੀ ਦੀ ਵਾਰਦਾਤ ਨੂੰ ਜਿਹੜਾ ਸੁਲਝਾ ਕੇ ਇੱਕ ਸ਼ਾਬਾਸ਼ੀ ਵਾਲਾ ਕੰਮ ਕੀਤਾ ਹੈ। ਪਰ ਇੱਥੇ ਇਹ ਵੀ ਦੱਸ ਦਈਏ ਕਿ
ਕੀ ਨਾਮ ਹੈ ਤੁਹਾਡਾ?
ਸਤਪਾਲ ਸਿੰਘ ਹੈ ਜੀ।
ਸਤਪਾਲ ਸਿੰਘ ਜੀ, ਕੀ ਕਹਿਣਾ ਚਾਹੁੰਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਤੁਹਾਡੀ ਦੁਕਾਨ ਦੇ ਉੱਤੇ ਚੋਰੀ ਹੋਈ ਸੀ ਤੇ ਅੱਜ ਪੁਲਿਸ ਵੱਲੋਂ ਜਿਹੜੇ ਦੋ ਬੰਦੇ ਜਿਹੜੇ ਚੋਰ ਫੜੇ ਗਏ ਹੈ ਤੇ ਇੱਕ ਜਿਹੜਾ ਨਾਲ ਉੱਥੇ ਸੁਨਿਆਰਾ ਸੀ ਉਹ ਫੜਿਆ ਗਿਆ ਤੇ 7 ਕਿਲੋ ਜਿਹੜੀ ਚਾਂਦੀ ਬਰਾਮਦ ਹੋਈ ਹੈ, ਇਸ ਬਾਰੇ ਤੁਸੀਂ ਕੀ ਕਹਿਣਾ?
ਇਹਦੇ ਵਿੱਚ ਆਏ ਹੈ ਜੀ, ਸਾਨੂੰ ਸੁਣਨ ਚ ਹਜੇ ਤੱਕ ਇਹ ਆਇਆ ਹੈ ਵੀ ਜਿਹੜੇ ਤਿੰਨ ਬੰਦੇ ਇਹਨਾਂ ਨੇ ਪਹਿਲਾਂ ਫੜ ਲਏ ਸੀਗੇ, ਉਦੋਂ ਅੱਗੇ ਜਦੋਂ ਇਹਨਾਂ ਨੇ ਲੜੀ ਚਲਾਈ ਪੁਲਿਸ ਨੇ, ਪੰਜਾਬ ਪੁਲਿਸ ਨੇ, ਤਾਂ ਫਿਰ ਇੱਕ ਬੰਦਾ ਇਹਨਾਂ ਨੇ ਜਿਹਨੂੰ ਇਹ ਸਮਾਨ ਵੇਚਦੇ ਸੀਗੇ ਉਹ ਬੰਦਾ ਫੜਿਆ। ਉਹ ਬੰਦਾ ਫੜਨ ਤੋਂ ਬਾਅਦ ਅੱਜ ਪੁਲਿਸ ਨੇ ਇਹ ਕਾਨਫਰੰਸ ਵੀ ਕੀਤੀ ਸੀਗੀ। ਉਹਦੇ ਵਿੱਚ ਇਹਨਾਂ ਨੇ ਸਾਨੂੰ ਦੱਸਿਆ ਵੀ ਕਾਨਫਰੰਸ ਵੀ 7 ਕਿਲੋ ਚਾਂਦੀ ਅਸੀਂ ਉਹਨਾਂ ਤੋਂ ਬਰਾਮਦ ਕਰ ਲਈ ਹੈ। ਇਹਦੇ ਵਿੱਚ ਬੰਦੇ ਸੀਗੇ ਜੀ ਘੱਟੋ ਘੱਟ 16। 16 ਬੰਦਿਆਂ ਦੇ ਵਿੱਚੋਂ ਹਜੇ ਤੱਕ ਤਿੰਨ ਚੋਰ ਹੈ ਤੇ ਇੱਕ ਬੰਦਾ ਜਿਹਨੇ ਕੁਝ ਸਮਾਨ ਲੈਤਾ ਸੀ ਜਾਂ ਉਹ ਬੰਦਾ ਫੜਿਆ ਹੋਇਆ। ਬਾਕੀ ਦੇ 13 ਚੋਰ ਹੈ ਜਿਹੜੇ ਉਹ ਬਾਕੀ ਫੜਨ ਵਾਲੇ ਰਹਿੰਦੇ ਆ ਜੀ। ਤੇ ਸਾਨੂੰ ਜਿੰਨਾ ਕਿ ਸਾਡੀ ਆਸ ਸੀਗੀ ਵੀ ਸਾਡਾ ਸਮਾਨ ਗਿਆ ਹੈਗਾ ਸਾਡੇ ਲਿਸਟ ਦੇ ਵਿੱਚ, ਤਾਂ ਉਹਦੇ ਵਿੱਚੋਂ ਸਾਡਾ ਤਾਂ ਜੀ ਹਜੇ ਅੱਧ ਤੱਕ ਵੀ ਬਰਾਮਦ ਨਹੀਂ ਹੋ ਸਕਿਆਗਾ, ਕਿਉਂਕਿ ਸਾਡਾ ਇਹਦੇ ਵਿੱਚ ਸਮਾਨ ਸੀਗਾ ਜੀ 1 ਗ੍ਰਾਮ ਗੋਲਡ ਵਾਲਾ, ਜਿਹਦੇ ਉੱਤੇ 1 ਗ੍ਰਾਮ ਸੋਨਾ ਅਸੀਂ ਚੜ੍ਹਾ ਕੇ ਹੀ ਜਿਹੜੇ ਲੋਕ ਬਣਾ ਦਿੰਦੇ ਸਾਡੇ ਤੋਂ ਉਹਨਾਂ ਨੂੰ ਦਿੰਦੇ ਹੁੰਦੇ ਸੀ। ਸਾਡਾ ਉਹ ਸਮਾਨ ਹਜੇ ਤੱਕ ਸਾਨੂੰ ਇੱਕ ਪੀਸ ਵੀ ਉਹਦੇ ਵਿੱਚੋਂ ਨਹੀਂ ਦੱਸਿਆ ਗਿਆ ਵੀ ਤੁਹਾਡਾ ਮਿਲਿਆ। ਉਹਦੇ ਵਿੱਚ ਵੀ ਘੱਟੋ ਘੱਟ ਵੀ 40 ਕਿਲੋ ਦੇ ਸਮਾਨ ਸਾਡਾ ਕੱਚਾ ਸਮਾਨ ਸੀਗਾ ਜੀ, ਜਿਹਦੀ ਕੀਮਤ ਗ੍ਰਾਮਾਂ ਦੇ ਹਿਸਾਬ ਨਾਲ ਹੀ ਬਣਦੀ ਹੈ ਜੀ। ਉਹਦੀ ਲੇਬਰ ਬਹੁਤ ਪੈਂਦੀ ਹੈ ਸਾਨੂੰ, ਜਿਹੜਾ ਅਸੀਂ ਬਣਾ ਕੇ ਰੱਖਦੇ ਹਾਂ। ਉਹ ਅਸੀਂ ਬਣਾ ਕੇ ਰੱਖਿਆ ਹੋਇਆ ਸੀਗਾ ਘੱਟੋ ਘੱਟ 40 ਕਿਲੋ ਵਜਨ। 40 ਕਿਲੋ ਵਜਨ, ਉਹਦੀ ਕੀਮਤ ਘੱਟੋ ਘੱਟ ਬਣਦੀ ਹੈ ਜੀ, ਅੰਦਾਜ਼ਾ ਜਾਂ ਵੇਟ ਦੇ ਹਿਸਾਬ ਨਾਲ ਲਾਈਏ ਤਾਂ ਉਹਦੀ ਕੀਮਤ ਵੀ ਬਹੁਤ ਜ਼ਿਆਦਾ ਬਣਦੀ ਹੈ ਜੀ। ਉਹ ਸਾਡਾ ਸਮਾਨ ਹਜੇ ਤੱਕ ਕੀਮਤੀ ਸਮਾਨ ਹੀ ਹੈ ਜੀ ਸਾਡਾ ਉਹ, ਜਿਹਦੀ ਕਿ 8-10 ਲੱਖ ਰੁਪਇਆ ਕੀਮਤ ਉਹਦੀ ਵੀ ਬਣਦੀ ਹੈ ਜੀ। ਉਹ ਸਾਡਾ ਸਮਾਨ ਹਜੇ ਤੱਕ ਸਾਨੂੰ ਇੱਕ ਪੀਸ ਵੀ ਨਹੀਂ ਉਹਦਾ ਦੱਸਿਆ ਗਿਆ ਵੀ ਤੁਹਾਡਾ ਫੜਿਆ ਗਿਆ ਕਿ ਨਹੀਂ ਗਿਆ ਗਾ। ਤੇ 1 ਗ੍ਰਾਮ ਗੋਲਡ ਵਾਲਾ ਜਿਹੜਾ 6-7 ਕਿਲੋ ਸਮਾਨ ਜੀ ਸਾਡਾ ਇਸ ਕਾਊਂਟਰ ਦੇ ਵਿੱਚੋਂ ਇਸ 'ਚ ਪਿਆ ਸੀਗਾ, ਉਹ ਸਾਡਾ ਚੱਕਿਆ ਗਿਆ ਗਾ, ਜਿਹਦੇ ਵਿੱਚ ਕੜੇ ਤੇ ਚੂੜੀਆਂ ਵਗੈਰਾ ਸੀਗਾ ਜੀ, ਉਹ 1 ਗ੍ਰਾਮ ਗੋਲਡ ਵਾਲਾ ਸੀ। ਇਸ ਕਾਊਂਟਰ ਦੇ ਵਿੱਚ ਸਾਡਾ ਚਾਂਦੀ ਦਾ ਹੀ ਸਮਾਨ ਸੀਗਾ ਜੀ। ਉੱਪਰ ਸਾਡਾ ਸਾਰਾ ਚਾਂਦੀ ਨਾਲ ਭਰਿਆ ਹੋਇਆ ਸੀਗਾ, ਜਿਵੇਂ ਆਹ ਡੱਬੇ ਲੱਗੇ ਹੋਏ ਆ ਜੀ। ਇਹ ਅਸੀਂ ਹੁਣ ਨਵੇਂ ਡੱਬੇ ਕਿਸੇ ਤੋਂ ਉਧਾਰ ਸਮਾਨ ਲੈ ਕੇ ਲਾਏ।
ਇਹਦੇ ਵਿੱਚ ਅਸੀਂ ਹੁਣ ਇਹ ਬੇਨਤੀ ਕਰਦੇ ਹਾਂ ਜੀ ਪੰਜਾਬ ਪੁਲਿਸ ਨੂੰ, ਐਸਐਸਪੀ ਸਾਹਿਬ, ਆਈਜੀ ਸਾਹਿਬ ਨੂੰ ਤੇ ਆਪਣੇ ਐਸਪੀ ਸਾਹਿਬ ਨੂੰ ਤੇ ਐਸਐਚਓ ਸਾਹਿਬ ਤੇ ਜਿੰਨੀ ਵੀ ਪੁਲਿਸ ਇਹਦੇ ਵਿੱਚ ਕੰਮ ਕਰ ਰਹੀ ਹੈ, ਅਸੀਂ ਉਹਨਾਂ ਦਾ ਤਾਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਬਹੁਤ ਜਲਦੀ ਇਹ ਕੰਮ ਕੀਤਾ ਹੈ। ਹੁਣ ਅਸੀਂ ਪੁਲਿਸ ਤੋਂ ਇਹੀ ਮੰਗ ਕਰਦੇ ਹਾਂ ਜੀ ਵੀ ਸਾਡਾ ਜਿਹੜਾ ਸਮਾਨ ਹੈ ਬਾਕੀ ਦਾ, ਉਹ ਸਾਨੂੰ ਜਲਦੀ ਤੋਂ ਜਲਦੀ ਰਿਕਵਰ ਕਰਾਇਆ ਜਾਵੇ ਤਾਂ ਕਿ ਅਸੀਂ ਆਪਦੀ ਦੁਕਾਨਦਾਰੀ ਚਲਾ ਸਕੀਏ ਜੀ। ਨਹੀਂ ਤਾਂ ਅਸੀਂ ਦੁਕਾਨ ਨਹੀਂ ਚਲਾ ਸਕਾਂਗੇ, ਕਿਉਂਕਿ ਸਾਡਾ ਕੁਛ ਵੀ ਨਹੀਂ ਹੈਗਾ ਜੀ ਸਾਡੇ ਕੋਲ। ਹੁਣ ਆਹ ਹਾਲ ਹੈ ਜੀ ਸਾਡਾ। ਹੁਣ ਪੁਲਿਸ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਬਾਕੀ ਬੰਦਿਆਂ ਨੂੰ ਵੀ ਜਲਦੀ ਅਰੈਸਟ ਕਰ ਲੈਣ ਜੀ, ਤੇ ਉਹ ਜਿਹੜਾ ਸਾਡਾ ਦੂਸਰਾ ਸਮਾਨ ਹੈ, ਉਹ ਜਲਦੀ ਸਾਡੇ ਕੋਲੇ ਸਾਨੂੰ ਮਾਨਯੋਗ ਕੋਰਟ ਰਾਹੀਂ ਸਾਨੂੰ ਦਵਾ ਦਿੱਤਾ ਜਾਵੇ। ਤੇ ਪੂਰੀ ਇਮਾਨਦਾਰੀ ਨਾਲ ਕੰਮ ਕੀਤਾ ਜੀ ਪੁਲਿਸ ਨੇ ਪਹਿਲਾਂ ਵੀ, ਤੇ ਇਸੇ ਤਰ੍ਹਾਂ ਹੀ ਇਮਾਨਦਾਰੀ ਨਾਲ ਪੁਲਿਸ ਕੰਮ ਕਰਕੇ ਸਾਨੂੰ ਸਮਾਨ ਦਵਾ ਦੇ ਜੀ। ਅਸੀਂ ਪੁਲਿਸ ਦੇ ਬਹੁਤ ਬਹੁਤ ਧੰਨਵਾਦ ਹੈ।
ਪੁਲਿਸ ਕੋਲ ਅਜੇ ਕਰੀਬ ਇੱਕ ਦਰਜਨ ਅਜਿਹੀਆਂ ਚੋਰੀ ਦੀਆਂ ਵਾਰਦਾਤਾਂ ਦੇ ਜਿਹੜੀਆਂ ਰਿਪੋਰਟਾਂ ਜਿਹੜੀਆਂ ਉਹ ਬਾਕੀ ਨੇ, ਅਜੇ ਅਨਟਰੇਸ ਪਈਆਂ ਨੇ ਉਹ ਚੋਰੀ ਦੀਆਂ ਵਾਰਦਾਤਾਂ ਜੋ ਪਿਛਲੇ 2-2.5 ਮਹੀਨਿਆਂ ਦੇ ਵਿੱਚ ਵਿੱਚ ਸ਼ਹਿਰ ਦੇ ਵਿੱਚ ਵਾਪਰੀਆਂ ਨੇ। ਤੇ ਪੁਲਿਸ ਅਗਰ ਇਹਨਾਂ ਵਾਰਦਾਤਾਂ ਨੂੰ ਵੀ ਟਰੇਸ ਕਰ ਲੈਂਦੀ ਹੈ ਤਾਂ ਬਿਨਾਂ ਸ਼ੱਕ ਸ਼ਹਿਰ ਦੇ ਵਿੱਚ ਜਿਹੜਾ ਚੋਰੀ ਦੀਆਂ ਵਾਰਦਾਤਾਂ ਨੂੰ ਠੱਲ੍ਹ ਪਾਈ ਜਾ ਸਕੇਗੀ ਸਥਾਈ ਤੌਰ ਤੇ। ਅਦਰਵਾਈਜ਼ ਇਹ ਛੋਟੀਆਂ-ਛੋਟੀਆਂ ਵਾਰਦਾਤਾਂ ਹੀ ਜਿਹੜੀਆਂ ਵੱਡੀਆਂ ਵਾਰਦਾਤਾਂ ਦਾ ਕਾਰਨ ਵੀ ਬਣਦੀਆਂ ਨੇ, ਕਿਉਂਕਿ ਉਹਨਾਂ ਚੋਰਾਂ ਦੇ ਹੌਸਲੇ ਬੁਲੰਦ ਹੁੰਦੇ ਨੇ। ਤੇ ਅਜਿਹੀਆਂ ਵਾਰਦਾਤਾਂ ਦਾ ਸਿਲਸਿਲਾ ਅਜੇ ਵੀ ਨਹੀਂ ਟੁੱਟ ਰਿਹਾ। ਪਿਛਲੇ ਦਿਨੀਂ ਗੋਪਾਲ ਨਗਰ ਦੇ ਵਿੱਚ ਚੋਰੀ ਹੋਈ, ਤਾਂ ਇਹ ਛੋਟੀਆਂ-ਛੋਟੀਆਂ ਵਾਰਦਾਤਾਂ ਹੀ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਦਾ ਕਾਰਨ ਵੀ ਬਣਦੇ ਨੇ ਤੇ ਚੋਰਾਂ ਦੇ ਹੌਸਲੇ ਵੀ ਬੁਲੰਦ ਹੁੰਦੇ ਨੇ।
ਵਧਾਈ ਦੇ ਪਾਤਰ ਆ ਸਾਡੇ ਬਠਿੰਡਾ ਪੁਲਿਸ। ਤੇ ਨਾਲ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਐਡੀ ਕੁ ਨਾਕਾਬੰਦੀ ਹੋ ਜੇ ਵੀ ਚੋਰੀ ਕਰਨ ਦੀ ਕਿਸੇ ਹਿੰਮਤ ਹੀ ਨਾ ਪਵੇ। ਆਮ ਆਪਾਂ ਦੇਖਿਆ ਵੀ ਇਹ ਤਾਂ ਵੱਡੀ ਡਕੈਤੀ ਸੀ, ਉਹ ਕੰਪਲੀਟ ਹੋ ਗਈ ਹੈ ਨਾ, ਵਾਇਰਲ ਹੋ ਗਈ ਤੇ ਪੁਲਿਸ ਤੇ ਦਬਾਅ ਵੀ ਬਣਿਆ ਹੈ ਨਾ, ਤਾਂ ਕਿ ਪੁਲਿਸ ਉਹਨਾਂ ਤੱਕ ਪਹੁੰਚ ਪਾਈ। ਤੇ ਆਮ ਚੋਰੀਆਂ, ਮੋਬਾਈਲ ਖੋਹ ਕੇ ਲੈ ਗਏ। ਹੋਰ ਦੇਖੋ ਜੀ, ਸਰ੍ਹੋਂ ਦੇ ਤੇਲ ਦੀਆਂ ਜਿਹੜੀਆਂ ਪੀਪੀਆਂ ਲੈ ਜਾਂਦੇ ਆ ਦੁਕਾਨਦਾਰਾਂ ਤੋਂ ਚੱਕ ਕੇ। ਅਸੀਂ ਕਹਿੰਦੇ ਪੀਸੀਆਰ ਦੀਆਂ ਟੀਮਾਂ ਨੂੰ ਵਧਾਇਆ ਜਾਵੇ ਤਾਂ ਕਿ ਛੋਟੀਆਂ-ਛੋਟੀਆਂ ਚੋਰੀਆਂ, ਇਹਨਾਂ ਤੇ ਵੀ ਵਾਰਦਾਤਾਂ ਤੇ ਲਗਾਮ ਲਗਾਈ ਜਾ ਸਕੇ, ਕਿਉਂਕਿ ਜਿਹੜੇ ਛੋਟੇ ਚੋਰੀ ਹੈ, ਇਹ ਅੱਗੇ ਜਾ ਕੇ ਵੱਡੀਆਂ ਵਾਰਦਾਤਾਂ ਕਰਦੇ ਆ।
ਤਾਂ ਜ਼ਾਹਿਰ ਹੈ ਲੋਕਾਂ ਦੇ ਵਿੱਚ ਹੁਣ ਇਹ ਮੰਗ ਸ਼ਿੱਦਤ ਨਾਲ ਉੱਠਣ ਲੱਗੀ ਹੈ ਕਿ ਸ਼ਹਿਰ ਦੇ ਵਿੱਚ ਹੁੰਦੀਆਂ ਛੋਟੀਆਂ ਚੋਰੀ ਦੀਆਂ ਵਾਰਦਾਤਾਂ ਨੂੰ ਵੀ ਪੁਲਿਸ ਇਸੇ ਤਰ੍ਹਾਂ ਗੰਭੀਰਤਾ ਨਾਲ ਲਵੇ ਤਾਂ ਕਿ ਸ਼ਹਿਰੀ ਜਿਹੜੇ ਨੇ ਹੋਰ ਸੁਰੱਖਿਅਤ ਮਹਿਸੂਸ ਕਰ ਸਕਣ। ਧੰਨਵਾਦ।